ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਡਾ ਕੋਟ ਫਤੂਹੀ ਤੋਂ ਲਾਈਵ ਹੋ ਰਹੇ ਹਾਂ, ਜਿੱਥੇ ਰਾਤ 11 ਕੁ ਵਜੇ ਦੇ ਕਰੀਬ ਮੰਦਭਾਗੀ ਘਟਨਾ ਵਾਪਰੀ ਆ ਕਿ ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਵਾ। ਇੱਕ ਗੱਡੀ ਮਾਲਪੁਰ ਦੀ ਦੱਸੀ ਜਾਂਦੀ ਆ, ਕਿਉਂਕਿ ਉਹਦਾ ਨੰਬਰ 07 ਆ। ਇੱਕ ਗੱਡੀ ਮੋਹਾਲੀ ਦੀ ਆ, ਉਹਦਾ 65 ਨੰਬਰ ਵਾ। ਤਾਂ ਗੱਡੀਆਂ ਬਹੁਤ ਨੁਕਸਾਨੀਆਂ ਗਈਆਂ, ਸਵਾਰੀਆਂ ਦੀ ਵੀ ਸੱਟਾਂ ਵਿੱਚ ਕਾਫੀ ਲੱਗ ਗਈਆਂ। ਵਾਹਿਗੁਰੂ ਕਿਰਪਾ ਹੀ ਕਰੇ, ਭਲਾ ਹੀ ਕਰੇਗਾ ਵਾਹਿਗੁਰੂ। ਕਿ ਸੜਕ ਨਵੀਂ ਬਣੀ ਓ ਆ, ਕੁਛ ਸਪੀਡ ਵੀ ਵੱਧ ਘੱਟ ਲੱਗਦੀ ਆ, ਤਾਂ ਇਹ ਸੱਟ ਲੱਗਣੀ ਕੋਈ ਸੁਭਾਵਿਕ ਹੀ ਆ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਇਹ ਜਿਹੜੀ ਆਦਮਪੁਰ ਗੜ੍ਹਸ਼ੰਕਰ ਰੋਡ ਜਾਂਦੀ ਆ, ਇਹਦੇ ਉੱਤੇ ਸਪੀਡ ਬ੍ਰੇਕਰ ਬਣਾਏ ਜਾਣ ਕਿ ਇੱਥੇ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੀ ਰਹਿੰਦਾ ਵਾ, ਤਾਂ ਉਹ ਮੰਦਭਾਗੀ ਘਟਨਾ ਨਾ ਵਾਪਰੇ ਕਿ ਜਿਹਦੇ ਨਾਲ ਆਮ ਲੋਕਾਂ ਦਾ ਭਲਾ ਹੋ ਸਕੇ। ਇਹ ਗੱਡੀ ਦਾ ਨੰਬਰ ਆ ਜੀ PB 07 AW 0100। ਇਹ ਮਾਲਪੁਰ ਦੀ ਗੱਡੀ ਦੱਸੀ ਜਾਂਦੀ ਹੈ। ਗੱਡੀ ਕਾਫੀ ਨੁਕਸਾਨੀ ਗਈ ਆ, ਨਵੀਂ ਗੱਡੀ ਆ। ਆਹ ਜਿਹੜਾ ਦਾ ਟਿੱਪਰ ਆਉਂਦਾ ਜੀ, ਇਹ ਆਦਮਪੁਰ ਰੋਡ ਤੋਂ ਆ ਰਿਹਾ ਵਾ। ਆਹ ਜਿਹੜੀ ਕਾਰ ਜਾ ਰਹੀ ਆ, ਇਹ ਫਗਵਾੜਾ ਰੋਡ ਨੂੰ ਜਾ ਰਹੀ ਆ। ਹਾਂਜੀ, ਆਹ ਜਿਹੜਾ ਮੂਹਰੇ ਤੁਹਾਨੂੰ ਛੋਟਾ ਹਾਥੀ ਆਉਂਦਾ, ਇਹ ਮਾਲਪੁਰੋਂ ਆ ਰਿਹਾ ਵਾ। ਇਹ ਜਿਹੜੀ ਆ ਗੱਡੀ ਨੁਕਸਾਨੀ ਹੋਈ ਗੱਡੀ ਦਿਸ ਰਹੀ ਆ, ਇਹ ਗੜ੍ਹਸ਼ੰਕਰ ਰੋਡ ਦੇ ਨੇ। ਇਹ ਗੱਡੀ ਵਿੱਚ ਵੱਜ ਕੇ ਘੁੰਮ ਗਈ ਉਹ ਆ। ਦੇਖੋ, ਨੁਕਸਾਨ ਕਾਫੀ ਹੋਇਆ। ਵਾਹਿਗੁਰੂ ਭਲਾ ਹੀ ਕਰੇ ਕਿ ਇਹ ਦਰਸ਼ਕਾਂ ਦਾ ਪ੍ਰਤੱਖ ਪਤਾ ਲੱਗਾ ਕਿ ਇੱਕ ਲੜਕੀ ਦੇ ਸੱਟ ਜ਼ਿਆਦਾ ਲੱਗ ਗਈ ਆ, ਤਾਂ ਉਹ ਹੁਸ਼ਿਆਰਪੁਰ ਦਾਖਲ ਵਾ। ਵਾਹਿਗੁਰੂ ਕਿਰਪਾ ਹੀ ਕਰੇ ਕਿ ਲੋਹਾ ਤਾਂ ਸਿੱਧਾ ਹੋ ਜੂਗਾ, ਪਰ ਇਨਸਾਨਾਂ ਦੇ ਜਿਹੜੀਆਂ ਸੱਟਾਂ ਲੱਗ ਜਾਂਦੀਆਂ, ਕਿ ਵਾਹਿਗੁਰੂ ਇਹਨਾਂ ਐਕਸੀਡੈਂਟਾਂ ਤੋਂ ਬਚਾਏ ਕਰਾਵੇ। ਆਹ ਗੱਡੀ ਦੇਖੋ ਕਿੱਦਾਂ ਨੁਕਸਾਨੀ ਵਾ, ਆਹ ਮੂਹਰਲਾ ਪਾਸਾ ਡਿੱਗੇ ਪਿਆ। ਇਹ ਮੋਹਾਲੀ ਵਾਲੀ ਗੱਡੀ ਆ ਜੀ। ਇਹ ਆ, ਇਹਦਾ ਡਰਾਈਵਰ ਸਾਈਡ ਨੁਕਸਾਨਿਆ ਗਿਆ, ਬਾਕੀ ਗੱਡੀ ਤਕਰੀਬਨ ਠੀਕ ਵਾ। ਉੱਧਰੋਂ ਜਿਹੜਾ ਇਹਦਾ ਮੂਹਰਲਾ ਐਕਸਲ ਉਹ ਟੁੱਟ ਗਿਆ, ਤਾਂ ਬਾਕੀ ਇਹਦਾ ਗੱਡੀ ਦਾ ਨਹੀਂ ਨੁਕਸਾਨ ਹੋਇਆ ਬਹੁਤਾ। ਜਿਹੜੀ ਮਾਲਪੁਰ ਵਾਲੀ ਗੱਡੀ ਆ, ਉਹਦਾ ਨੁਕਸਾਨ ਜ਼ਿਆਦਾ ਹੋਇਆ। ਇਹ ਗੱਡੀ ਬਿਲਕੁਲ ਡਰਾਈਵਰ ਸਾਈਡ ਹੀ ਟਾਇਰ ਜਿੱਥੇ ਚੱਲਦਾ, ਉੱਥੇ ਉਹ ਟਾਇਰ ਟੁੱਟ ਗਿਆ ਨਾਲੋਂ, ਰਿਮ ਰੁਮ ਥੱਲੇ ਡਿੱਗ ਪਿਆ।
ਆਹ ਫਰੂਟ ਦੀ ਦੁਕਾਨ ਆ ਜੀ, ਰੰਜੂ ਫਰੂਟ ਵਾਲਾ। ਇਹ ਰਾਤੀ 11 ਕੁ ਵਜੇ ਦੇ ਕਰੀਬ ਐਕਸੀਡੈਂਟ ਹੁੰਦਾ ਤੇ ਉਹਦੀ ਦੁਕਾਨਾਂ ਸਾਰੀ ਖਿਲਰ ਗਈ। ਕਿਉਂ ਆ ਕਰੇਟ ਵਗੈਰਾ ਦਿਸ ਰਹੇ ਆ। ਵਾਹਿਗੁਰੂ ਕਿਰਪਾ ਕਰੇ।